ਪਿਆਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਹੋ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਓ ਜੋਰਾਵਰ ਫਤਿਹ ਸਿੰਘ ਨਾਲੋਂ ਵੀ ਪਿਆਰੇ ਨੇ, ਔਖੇ ਸੌਖੇ ਸਮੇਂ ਮੇਰੇ ਨਾਲ ਗੁਜ਼ਾਰੇ ਨੇ। ਓ ਜੋਰਾਵਰ ਫਤਿਹ ਸਿੰਘ ਨਾਲੋਂ ਵੀ ਪਿਆਰੇ ਨੇ, ਔਖੇ ਸੌਖੇ ਸਮੇਂ ਮੇਰੇ ਨਾਲ ਗੁਜ਼ਾਰੇ ਨੇ। ਇਹੀ ਨੇ ਅਜੀਤ ਤੇ, ਇਹੀ ਨੇ ਅਜੀਤ ਤੇ ਜੁਝਾਰ ਡੱਲਿਆ। ਇਹੀ ਨੇ ਅਜੀਤ ਤੇ ਜੁਝਾਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਓ ਵੇਖ ਮੇਰੇ ਸਿੰਘਾਂ ਦਾ, ਓ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਬੰਦ ਬੰਦ ਕੱਟੇ ਭਾਵੇਂ ਚਰਖੜੀਆਂ ਤੇ ਚੜ੍ਹੇ ਨੇ, ਹੋ ਰੂੰ ਵਿੱਚ ਸਾੜੇ ਦੇਗਾਂ ਚ ਉਬਾਲੇ ਨੇ। ਹੋ ਬੰਦ ਬੰਦ ਕੱਟੇ ਭਾਵੇਂ, ਇਹ ਬੰਦ ਬੰਦ ਕੱਟੇ ਭਾਵੇਂ ਚਰਖੜੀਆਂ ਤੇ ਚੜ੍ਹੇ ਨੇ, ਹੋ ਰੂੰ ਵਿੱਚ ਸਾੜੇ ਦੇਗਾਂ ਚ ਉਬਾਲੇ ਨੇ। ਕਦੇ ਮੰਨੀ ਨਹੀਂ ਉਹ ਵੈਰੀ ਤੋਂ, ਕਦੇ ਮੰਨੀ ਨਹੀਂ ਉਹ ਵੈਰੀ ਤੋਂ ਹਾਏ ਹਾਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਓ ਵੇਖ ਮੇਰੇ ਸਿੰਘਾਂ ਦਾ, ਪਿਆਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਉਹ ਢਿੱਡੋਂ ਵੀ ਸੀ ਭੁੱਖੇ ਭਾਵੇਂ, ਢਿੱਡੋਂ ਵੀ ਸੀ ਭੁੱਖੇ ਭਾਵੇਂ, ਜ਼ਖਮੀ ਵੀ ਬੜੇ ਸੀ। ਉਹ 10 ਲੱਖ ਨਾਲ ਤਾਂ ਵੀ 40 ਸਿੰਘ ਲੜੇ ਸੀ। ਉਹ ਢਿੱਡੋਂ ਵੀ ਸੀ ਭੁੱਖੇ ਭਾਵੇਂ, ਕਿ ਢਿੱਡੋਂ ਵੀ ਸੀ ਭੁੱਖੇ ਭਾਵੇਂ, ਜ਼ਖਮੀ ਵੀ ਬੜੇ ਸੀ। ਉਹ 10 ਲੱਖ ਨਾਲ ਤਾਂ ਵੀ 40 ਸਿੰਘ ਲੜੇ ਸੀ। ਕਦੇ ਸਕਦਾ ਨੀ ਕਰਜ਼ਾ,
ਵਾਹ।
ਕਦੇ ਸਕਦਾ ਨੀ ਕਰਜ਼ਾ ਉਤਾਰ ਡੱਲਿਆ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਓ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਬਹੁਤ ਵਧੀਆ, ਬਹੁਤ ਵਾਹ।